ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਦੋਸਤੋ, ਆਦਾਬ। ਆ ਦੇਖੋ ਜੈਤੂਨ ਦੇ ਦਰੱਖ਼ਤ ਕਿੰਨੇ ਭਰੇ ਪਏ ਆ ਜੈਤੂਨ ਨਾਲ। ਹੁਣ ਜੈਤੂਨ ਦੀ ਰੁੱਤ ਆ ਗਈ ਤੇ ਹੁਣ ਜੈਤੂਨ ਇਕੱਠਾ ਕਰਨਗੇ ਲੋਕ। ਜੈਤੂਨ ਦੀਆਂ ਦਿਹਾੜੀਆਂ ਤੇ ਲੋਕੀ ਜਾਣਗੇ, ਪੈਸੇ ਕਮਾਉਣਗੇ। ਜਿਨ੍ਹਾਂ ਦੇ ਖੇਤ ਆ, ਉਹ ਤੇਲ ਕੱਢਣਗੇ ਜੈਤੂਨ ਦਾ, ਤੇਲ ਵੇਚਣਗੇ। ਕਈ ਜਿਹੜੀਆਂ ਸਿਆਣੀਆਂ ਸਿਆਣੀਆਂ ਉਹ ਅਚਾਰ ਪਾਉਣਗੀਆਂ। ਬੜੇ ਨਜ਼ਾਰੇ, ਬੜਾ ਇਸ ਰੁੱਤ ਵਿੱਚ ਜੈਤੂਨ ਦਾ ਜਿਹੜਾ ਹੈਗਾ ਬੜਾ ਬੋਲਬਾਲਾ ਹੁਣ ਹੋਊਗਾ। ਤੇ ਐਤਕੀ ਮੀਂਹ ਮੂੰਹ ਹਜੇ ਤੱਕ ਘੱਟ ਸ਼ੁਰੂ ਹੋਏ ਆ ਤੇ ਮੀਂਹ ਪਵੇ ਤਾਂ ਇਹ ਜ਼ਿਆਦਾ ਹੋਰ ਹੋ ਜਾਂਦਾ ਜੈਤੂਨ। ਮੀਂਹ 'ਤੇ ਹੀ ਡਿਪੈਂਡ ਕਰਦਾ ਇਹ। ਇਹਨੂੰ ਗਰੀਬਾਂ ਦੀ ਖੇਤੀ ਕਿਹਾ ਜਾਂਦਾ, ਕਿਉਂਕਿ ਇਹਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ, ਬਸ ਮੀਂਹ ਦਾ ਹੀ ਪਾਣੀ ਪੈਂਦਾ ਇਹਨਾਂ ਨੂੰ। ਆਹ ਦੇਖੋ ਭਰਿਆ ਪਿਆ, ਸਾਰੇ ਜੈਤੂਨ ਦੇ ਦਰੱਖ਼ਤ ਇੱਦਾਂ ਭਰੇ ਪਏ ਆ। ਆਹ ਦੇਖੋ, ਸਾਰਾ ਕਿਸੇ ਦਾ ਖੇਤ ਆ, ਸਾਰਾ ਭਰਿਆ ਹੋਇਆ ਜੈਤੂਨ ਨਾਲ। ਤੇ ਜਾਂ ਫਿਰ ਹੁਣ ਸੰਤਰਿਆਂ ਦੀ ਆ ਜਾਣੀ ਆ ਖੇਤੀ, ਸੰਤਰੇ ਬਹੁਤ ਹੋਣਗੇ ਇੱਥੇ। ਬਸ ਸੰਤਰਿਆਂ ਦਾ ਜੂਸ, ਸੰਤਰੇ ਉਹ ਦੇਖੋ ਲੱਗੇ ਹੋਏ, ਨਿੰਬੂ ਲੱਗੇ ਹੋਏ ਆ, ਉਹ ਪਰੇ ਨਿੰਬੂਆਂ ਦੇ ਦਰੱਖ਼ਤ। ਇਸ ਤਰ੍ਹਾਂ ਇੱਥੇ ਫਲ ਫਰੂਟ ਬਹੁਤ ਆ Greece 'ਚ। ਉਹ ਦੇਖੋ, ਲੋਕਾਂ ਦੇ ਘਰਾਂ 'ਚ ਵੀ ਸੰਤਰੇ ਲੱਗੇ ਹੋਏ ਆ, ਪਰ ਇਹ ਤੋੜਦੇ ਤੋੜਦੇ ਨਹੀਂ, ਐਂ ਬਸ ਭਰੇ ਰਹਿਣਗੇ ਇਹਨਾਂ ਦੇ ਸੰਤਰਿਆਂ ਦੇ ਦਰੱਖ਼ਤ। ਬੜੀ ਹੈਰਾਨੀ ਹੁੰਦੀ ਆ ਦੇਖ ਕੇ ਕਦੇ ਕਦੇ। ਜਾਂ ਤਾਂ ਫਿਰ ਇਹ, ਮੈਂ ਤਾਂ ਕਦੇ ਕਿਸੇ ਨੂੰ ਪੁੱਛਿਆ ਨਹੀਂ ਬਈ, ਜਦੋਂ ਜੂਸ ਜਾਸ ਪੀਣਾ ਹੁੰਦਾ, ਚਾਰ ਪੰਜ ਤੋੜ ਲੈਂਦੇ ਆ ਤੇ ਬਸ ਜ਼ਿਆਦਾ ਉਹਨੂੰ ਘੋਨਾ ਜਿਹਾ ਨਹੀਂ ਕਰਦੇ, ਸਾਰੇ ਫਰੂਟ ਲਾਹ ਕੇ ਵਧੀਆ ਰੱਖਦੇ ਆ। ਨਿੰਬੂਆਂ ਦਾ ਹੋਵੇ ਚਾਹੇ ਸੰਤਰਿਆਂ ਦਾ ਹੋਵੇ, ਤੋੜਦੇ ਨਹੀਂ। ਉਹ ਦੇਖੋ, ਟਾਈਕਵਾਂਡੋ, ਪਿਲਾਤਿਸ ਤੇ ਹੋਰ ਇੱਥੇ ਕਿੱਕ ਬਾਕਸਿੰਗ ਤਾਂ ਹੈ ਨਹੀਂ ਲੱਗਦੀ, ਬੱਚੇ ਸਿੱਖਣ ਆਉਂਦੇ ਆ। ਆਹ ਵੱਡਾ ਇਹਨਾਂ ਦਾ ਚਰਚ ਹੈ, ਇਹਨਾਂ ਦਾ ਦੇਵਤਾ ਦਿਓਨੀਸੀ, ਉਹਦਾ ਚਰਚ ਹੈ। ਸਵੇਰੇ ਸਵੇਰੇ ਅੱਜ ਹੋ ਰਹੀ ਹੈ ਪ੍ਰੇਅਰ।
ਚਲੋ ਜੀ, ਇਹ ਸੀ ਅੱਜ ਦੀ ਵੀਡੀਓ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ 'ਚ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਸਾਰੇ ਚੜ੍ਹਦੀ ਕਲਾ 'ਚ ਰਹੋ, ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਖੁਸ਼ ਰੱਖੇ। ਤੇ ਇਸੇ ਤਰ੍ਹਾਂ ਫਿਰ ਆਪਾਂ ਨਵੇਂ ਵਿਚਾਰਾਂ ਨਾਲ, ਨਵੀਆਂ ਜਗ੍ਹਾ ਨਾਲ ਫਿਰ ਬਣਾਵਾਂਗੇ ਵੀਡੀਓ। ਤੁਸੀਂ ਜੇ ਪਸੰਦ ਆਈ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰਨੀ ਹੈ ਤਾਂ ਸ਼ੇਅਰ ਕਰ ਦਿਓ, ਮੇਰੇ ਵੱਲੋਂ ਖੁੱਲ੍ਹ ਆ ਤੁਹਾਨੂੰ ਸਾਰੀ। ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪਾਂ ਗੱਲਾਂ ਕਰ ਲਿਆ ਕਰਾਂਗੇ ਫਿਰ। ਆ ਦੇਖੋ, ਹੋਰ ਤੁਹਾਨੂੰ ਜੈਤੂਨ ਦਿਖਾ ਦਿੰਦੀ ਜਾਂਦੀ ਜਾਂਦੀ। ਦੇਖਿਆ ਕਿੰਨੇ ਕਿੰਨੇ ਵੱਡੇ, ਦੇਖੋ, ਹੈ ਨਾ ਨਜ਼ਾਰੇ ਜੈਤੂਨ ਦੇ। ਚਲੋ ਫਿਰ ਠੀਕ ਹੈ, ਚੜ੍ਹਦੀ ਕਲਾ ਚ ਰਹੋ ਹਮੇਸ਼ਾ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ, ਖੁਸ਼ ਰਹੋ।